China dor ਵਾਲਾ ਮਸਲਾ ਬੜਾ ਹੈ। ਦੇਖੋ, ਇੰਨੇ ਸਾਰੇ ਕੇਸ ਆਉਂਦੇ ਨੇ, ਕਿਸੇ ਦਾ ਕੋਈ ਨੱਕ ਵੱਢਿਆ ਗਿਆ, ਕਿਸੇ ਦਾ ਮੂੰਹ 'ਤੇ ਕੋਈ ਨਿਸ਼ਾਨ ਪੈ ਗਿਆ, ਕੋਈ ਅੱਖ ਤੋਂ ਅੱਖ ਗਵਾ ਲਈ ਕਿਸੇ ਨੇ। ਬੜਾ ਵੱਡਾ ਮਸਲਾ ਹੈ। ਅੱਜ ਤੇ ਇੱਕ ਥਾਂ ਤੋਂ ਖਬਰ ਵੀ ਆ ਰਹੀ ਹੈ ਕਿ ਪੱਚੀ ਹਜ਼ਾਰ ਰੁਪਇਆ ਕਹਿੰਦੇ ਜੁਰਮਾਨਾ ਲੱਗੂਗਾ ਜੇ ਕੋਈ China dor ਵਰਤਦਾ ਫੜਿਆ ਗਿਆ ਤਾਂ। ਪਰ ਇਹ ਮਸਲਾ ਗੰਭੀਰ ਹੋ ਰਿਹਾ, ਲੋਕ ਪਤਾ ਨਹੀਂ ਕਿਉਂ ਨਹੀਂ ਸਮਝ ਰਹੇ। ਆ ਪਿੱਛੇ ਜਿਹਾ ਕੱਲ੍ਹ ਪਰਸੋਂ ਦੀ ਖਬਰ ਹੈ, ਇੱਕ ਬੱਚੀ ਕਰੰਟ ਨਾਲ, ਛੇ ਸਾਲ ਦੀ ਬੱਚੀ ਕਰੰਟ ਨਾਲ ਮਰ ਗਈ, China dor ਦੇ ਵਿੱਚ ਕਰੰਟ ਆ ਗਿਆ। ਇਹ ਮਸਲੇ ਤੋਂ ਕਿਵੇਂ ਉੱਭਰਿਆ ਜਾ ਸਕਦਾ ਹੈ, ਕਿ ਲੋਕਾਂ ਨੂੰ ਕਿਵੇਂ ਸਮਝਾਈਏ ਇਹ ਗੱਲ ਦਾ ਵੀ?
ਨਹੀਂ, ਲੋਕਾਂ ਨੂੰ ਜੁਰਮਾਨੇ ਨਾਲ ਹੁਣ ਕੀ ਆ, ਤੇ ਜੁਰਮਾਨਾ ਤੇ ਦਾਰੂ ਪੀ ਕੇ ਗੱਡੀ ਚਲਾਉਣ ਤੇ ਵੀ ਆ, ਤੇ ਉਹ ਰਾਤੀ ਇੱਕ ਨੇ ਲੋਹੜੀ ਵਾਲਿਆਂ ਤੇ ਚੜਾਤਾ।
ਹੂੰ। ਜੀ। ਹੂੰ।
ਉਹ ਜਾਊਂਗਾ ਜੇ ਆਪਦਾ ਪਤਾ ਨਹੀਂ ਕੀ ਲਈ ਫਿਰਦਾ ਸੀਗਾ, ਪਲਟੀ ਪਈ ਸੀ ਪਰਾਂ ਨੂੰ ਕਾਲੇ ਜਿਹੇ ਰੰਗ ਦੀ।
ਜੀ।
ਵੀ ਗੱਲ ਇਹ ਆ ਕਿ ਲੋਹੜੀ ਬਾਲਣ ਵਾਲੇ ਵੀ ਕਮਾਲ ਦੀ ਗੱਲ ਕਿ ਸੜਕ ਤੇ ਬਾਲ ਕੇ ਬੈਠੇ ਆ, ਤੇ ਚੜਾਉਣ ਵਾਲੇ ਨੇ ਵੀ ਕਮਾਲ ਕਰਤੀ ਕਿ ਲੋਹੜੀ ਨੂੰ ਲੋਹੜਾ ਬਣਾਤਾ।
ਹੂੰ। ਆਹੋ, ਲੋੜ ਹੀ ਨਹੀਂ ਦਿਸੀ ਉਹਨੂੰ ਹੈ ਤੇ ਕੁਛ ਨਹੀਂ ਪੱਲੇ 'ਚ।
ਇੱਕ ਬੰਦਾ ਮਰ ਗਿਆ, ਅੱਠ ਦਸ ਜ਼ਖਮੀ ਆ।
ਜੀ। ਓਹੋ।
ਜੁਰਮਾਨੇ ਜੁਰਮੁਨੇ ਤੇ ਸਰ ਬਥੇਰੇ ਰੱਖਦੇ ਨੇ, ਤੇਜ਼ਾਬ ਵੇਚਣ ਤੇ ਪਾਬੰਦੀ ਲਾ ਰੱਖੀ ਇਹਨਾਂ ਨੇ।
ਹੂੰ। ਜੀ।
ਲਿਆਓ ਕਿੰਨਾ ਚਾਹੀਦਾ ਤੁਹਾਨੂੰ, ਇੱਥੋਂ ਲੈ ਦੇਣਾ, ਇੱਥੋਂ ਹੀ ਲੈ ਦੇਣਾ ਤੁਹਾਨੂੰ।
ਜਿਨ੍ਹਾਂ ਚੀਜ਼ਾਂ 'ਤੇ ਪਾਬੰਦੀ ਹੈ ਉਹ ਬਲੈਕ 'ਚ ਮਿਲੀ ਜਾਂਦੀ।
ਤੇ ਸਰ ਪਾਬੰਦੀ ਤੇ ਬੋਤਲ 'ਚ ਤੇਲ ਪਾਉਣ ਤੋਂ ਵੀ ਆ।
ਹੂੰ।
ਪੈਟਰੋਲ ਪੰਪ ਤੋਂ ਤੁਸੀਂ ਬੋਤਲ 'ਚ ਕੈਨੀ 'ਚ ਤੇਲ ਨਹੀਂ ਪਵਾ ਸਕਦੇ। ਲਿਆਓ ਕਿੰਨਾ ਚਾਹੀਦਾ?
ਤੇ ਕੱਲ੍ਹ ਕੱਲ੍ਹ ਆਪਾਂ ਗੱਲ ਵੇਖੀ ਜਿਹੜੀ ਪੈਟਰੋਲ ਪੰਪ ਬਣਾ ਬਣਾ ਇੱਥੇ ਸਿੱਟੀ ਜਾਂਦੇ ਆ।
ਮੈਂ ਕਹਿੰਦਾ ਜੀ ਤੁਹਾ ਕਿਤੇ ਚਲੇ ਜਾਓ, ਪਾਬੰਦੀ ਤੇ ਅਠਾਰਾਂ ਸਾਲ ਤੋਂ ਘੱਟ ਜਾਂ ਇੱਕੀ ਸਾਲ ਤੋਂ ਘੱਟ ਸ਼ਾਇਦ ਸ਼ਰਾਬ ਨਹੀਂ ਤੁਸੀਂ ਲੈ ਸਕਦੇ।
ਹੂੰ। ਜੀ।
ਕੌਣ ਆਧਾਰ ਕਾਰਡ ਚੈੱਕ ਕਰਦਾ ਠੇਕੇ ਤੇ? ਅਗਲਾ ਨੋਟ ਚੈੱਕ ਕਰਦਾ।
ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਪਾਬੰਦੀਆਂ ਸ਼ਬੰਦੀਆਂ ਇੱਥੇ ਕੁਝ ਨਹੀਂ ਹੈਗੀਆਂ ਸਰ।
ਹੂੰ।
ਹੁਣ ਜਿਹੜੀ ਇਹ China dor ਵਾਲੀ ਕਹਾਣੀ ਹੈ, ਦੇਖੋ ਪਹਿਲੀ ਗੱਲ ਪਤੰਗ ਹੈ ਜਿਹੜੀ, ਪਤੰਗ ਪਤਾ ਨਹੀਂ ਕਦੋਂ ਤੋਂ ਵਰਤੋਂ ਚ ਆਉਂਦੀ, ਪਰ ਇਤਿਹਾਸ ਦੇ ਵਿੱਚ
ਜੀ। ਹੂੰ।
ਈਸਾ ਪੂਰਵ ਦੋ ਸੌ ਜਿਹੜਾ ਉਸ ਸਮੇਂ ਦਾ ਚਾਈਨਾ ਦਾ ਸ਼ਾਸਕ ਸੀਗਾ, ਉਹਨਾਂ ਨੇ ਇੱਕ ਸ਼ਹਿਰ ਤੇ ਹਮਲਾ ਕਰਨਾ ਸੀਗਾ।
ਹੂੰ ਹੂੰ।
ਉਹਦੀ ਦੀਵਾਰ ਤੋਂ ਆਪਦੀ ਦੂਰੀ ਮਾਪਣ ਵਾਸਤੇ ਉਹਨਾਂ ਨੇ ਇੱਕ ਡੋਰ ਬਣਾਈ ਸੀਗੀ,
ਹੂੰ।
ਠੀਕ ਆ, ਉਹਦੇ ਨਾਲ ਲਾ ਕੇ ਕਿ ਕਿੰਨੀ ਲੰਬਾਈ ਬਣਦੀ ਹੈ, ਦਿਮਾਗ ਲਾਇਆ ਸੀ।
ਜੀ। ਹੂੰ।
ਇਹ ਪਹਿਲੀ ਵਾਰੀ ਦਰਜ ਹੈ ਇਤਿਹਾਸ ਦੇ ਵਿੱਚ।
ਇਤਿਹਾਸ ਇਹ ਹੈ ਕਹਿ ਲਓ ਹੈ ਪਤੰਗਬਾਜ਼ੀ ਜੀ।
ਹਾਂਜੀ ਹਾਂਜੀ, ਚੌਦ੍ਹਵੀਂ ਪੰਦਰ੍ਹਵੀਂ ਸਦੀ 'ਚ ਇਹ ਫਿਰ ਫੈਲਦਾ ਫੈਲਦਾ ਅਗਾਂਹ ਆਉਂਦਾ।
ਹੂੰ।
ਪਰ ਉਹਨਾਂ ਨੇ ਵੀ ਸੋਚਿਆ ਨਹੀਂ ਹੋਣਾ ਕਿਸੇ ਦਿਨ ਵੀ ਜਿਹੜੀ ਅਸੀਂ ਆਹ ਕਾਢ ਕੱਢ ਲਈ ਆ, ਇਹ ਇੱਕ ਦਿਨ ਲੋਕਾਂ ਨੂੰ ਮਾਰੇਗੀ।
ਹੂੰ।
ਵੈਸੇ ਹਮਲਾ ਕਰਕੇ ਕਿਹੜਾ ਉਹਨੇ ਉੱਥੇ ਫੁੱਲ ਪਾਉਣੇ ਸੀ, ਉਹਨੇ ਵੀ ਤੇ ਲੋਕ ਹੀ ਮਾਰਨੇ ਸੀ ਜਿਹਨੇ ਕਾਢ ਕੱਢੀ।
ਮਾਰਨੇ ਸੀ ਜੀ, ਪਰ ਇਹ ਹੂੰ।
ਇਹ ਹੁਣ ਹੁਣ ਚ ਅੱਛਾ ਉੱਥੋਂ ਹੀ ਕੰਮ ਆ ਵੇਖ ਲਓ, ਉੱਥੋਂ ਚਾਈਨਾ ਤੋਂ ਪਤੰਗ ਚੱਲਿਆ, ਚਾਈਨਾ ਤੋਂ China dor ਚੱਲਣ ਡਈ ਆ।
ਹੂੰ। ਡੋਰ ਚੱਲ ਪਈ ਆ, ਬਿਲਕੁਲ।
ਸਰ ਇਹ ਪਤਾ ਨਹੀਂ ਕੀ ਬਲਾ ਹੁੰਦੀ ਜੇ, ਸਾਨੂੰ ਨਹੀਂ ਪਤਾ। ਮੈਂ ਤੇ ਨਾ ਪਤੰਗ ਪਤੰਗ ਮੈਨੂੰ ਨਹੀਂ ਚੜਾਉਣਾ ਆਉਂਦਾ, ਮੈਂ ਸਿੱਧੀ ਗੱਲ ਤੁਹਾਨੂੰ ਕਹਾਂ।
ਹੂੰ।
ਮੈਨੂੰ ਕਈ ਚੀਜ਼ਾਂ ਜ਼ਿੰਦਗੀ 'ਚ ਨਹੀਂ ਆਈਆਂ ਸਾਹਿਬ।
ਜੀ।
ਮੈਨੂੰ ਵੀਡੀਓ ਗੇਮ ਨਹੀਂ ਆਉਂਦੀ, ਆ ਜਿਹੜੀ ਖੇਡਦੇ ਆ ਨਾ ਮੋਬਾਈਲਾਂ ਤੇ, ਮੈਨੂੰ ਨਹੀਂ ਆਉਂਦੀ ਸਾਹਿਬ।
ਹੂੰ ਹੂੰ। ਜੀ ਜੀ।
ਤੇ ਮੇਰੇ ਦੋਸਤ ਕੋਲ ਉਹਨਾਂ ਦਿਨਾਂ 'ਚ ਵੀਡੀਓ ਗੇਮ ਸੀ ਜਿਨ੍ਹਾਂ ਦਿਨਾਂ 'ਚ ਲੋਕਾਂ ਦੇ ਘਰਾਂ 'ਚ ਟੀਵੀ ਨਹੀਂ ਸੀ ਹੁੰਦੇ।
ਹੂੰ। ਜੀ।
ਉਹਨੇ ਸਪੈਸ਼ਲ ਆਪਦੇ ਘਰੇ ਬਣਾ ਕੇ ਰੱਖੀ ਸੀਗੀ।
ਹੂੰ ਹੂੰ।
ਹਿਸਾਬ ਲਾ ਲਓ ਵੀ ਅੱਜ ਤੋਂ ਕੋਈ ਤੀਹ ਤੀਹ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਤੀਹ ਪੈਂਤੀ ਸਾਲ ਪਹਿਲਾਂ।
ਜੀ।
ਤੋ ਗੱਲ ਇਹ ਹੈ ਸਭ ਕਿ ਬਈ ਪਤੰਗ ਹੁਣ ਚੜਾਉਂਦੇ ਨੇ ਲੋਕ China dor ਲਾ ਕੇ, ਉਹ ਤੇ ਹੱਥ ਵੱਢ ਦਿੰਦੀ ਆ, ਚੜਾਉਣ ਵਾਲਿਆਂ ਦੇ ਵੀ ਹੱਥ ਵੱਢ ਦਿੰਦੀ ਕਈ ਵਾਰ।
ਹੂੰ। ਹੂੰ। ਹੱਥ ਵੱਢ ਦਿੰਦੀ ਬਿਲਕੁਲ।
ਉਹ ਜਿਹਦੇ ਐਦਾਂ ਗਲ 'ਚ ਪੈਂਦੀ ਹੈ, ਗਲ ਵੱਢ ਦਿੰਦੀ ਆ।
ਹੂੰ।
ਕਿਸੇ ਦਾ ਆ ਵਰਾਸ਼ ਵੱਢਿਆ ਜਾਂਦਾ, ਕਿਸੇ ਦੀ ਗੱਲ੍ਹ ਵੱਢੀ ਜਾਂਦੀ, ਕਿਸੇ ਦਾ ਮੱਥਾ, ਕਿਸੇ ਦਾ ਨੱਕ, ਇਹ ਤਾਂ ਪਤਾ ਨਹੀਂ ਬਈ।
ਤੇ ਜਾਨਵਰ ਆਪਾਂ ਚਿੜੀਆਂ ਕਬੂਤਰ ਲਮਕਦੇ ਵੇਖੇ, ਪਤਾ ਨਹੀਂ।
ਸਰ ਆ ਤੁਸੀਂ ਇੱਕ ਬੱਚੇ ਦਾ ਜ਼ਿਕਰ ਕੀਤਾ, ਇਹ ਅੱਠ ਸਾਲ, ਇੱਕ ਫੌਜੀ ਦਾ ਬੱਚਾ ਹੈ ਅੱਠ ਸਾਲ ਦਾ, ਜਿਹਦੀ ਮੌਤ ਹੋਈ ਹੈ ਕਰੰਟ ਆਉਣ ਕਰਕੇ।
ਹੂੰ ਹੂੰ ਜੀ। ਹੂੰ।
ਪਰ ਇਸ ਤੋਂ ਪਹਿਲਾਂ ਦੋ ਮੌਤਾਂ ਹੋਰ ਹੋਈਆਂ China dor ਨਾਲ, ਇੱਕ ਆਦਮਪੁਰ ਦੇ ਲਾਗੇ ਹੋਈ ਸ਼ਾਇਦ, ਇੱਕ ਸਰ ਅੰਮ੍ਰਿਤਸਰ ਦੇ ਨੇੜੇ ਅਜਨਾਲੇ ਦੇ ਲਾਗੇ ਹੋਈ ਆ।
ਜੀ। ਹੂੰ ਹੂੰ।
ਦੋ ਮੌਤਾਂ ਪਹਿਲਾਂ ਹੋ ਚੁੱਕੀਆਂ, ਤੀਸਰੀ ਮੌਤ ਕੱਲ੍ਹ ਹੋਈ ਆ।
ਜੀ।
ਤੇ ਆ ਖਡੂਰ ਸਾਹਿਬ ਲਾ ਲਓ, ਇੱਕ ਮੈਂ ਹੋਰ ਪੜ੍ਹਦਾ ਪਿਆ ਸੀ ਕਿਤੇ, ਤਿੰਨ ਚਾਰ ਥਾਈਂ ਤੇ ਇੱਕ ਸੱਚ ਬਜ਼ੁਰਗ ਦਾ ਕਤਲ ਹੋਇਆ ਲੁਧਿਆਣੇ ਹੈਬੋਵਾਲ ਦੇ ਕੋਲ ਪਤੰਗ ਚੜਾਉਣ ਤੋਂ।
ਹੂੰ। China dor ਪਿੱਛੇ।
ਨਹੀਂ ਨਹੀਂ ਨਹੀਂ, ਉਹ ਪਤੰਗ ਚੜਾਉਂਦੇ ਸੀ, ਖਰਮਸਤੀਆਂ ਕਰਦੇ ਸੀ, ਬੁੱਢੇ ਨੇ ਰੋਕਿਆ ਕਿਤੇ, ਉਹਨਾਂ ਬੁੱਢੇ ਠੋਕਤਾ, ਮਾਰਤਾ, ਵੱਢਤਾ।
ਹੂੰ, ਚਲੋ ਉਹ ਲੱਗਿਆ ਤਾਂ ਪਤੰਗਾਂ ਦੇ ਲੇਖੇ ਹੀ ਉਹ ਵੀ।
ਮਤਲਬ ਕਿ ਆਪਾਂ ਪਤੰਗਬਾਜ਼ੀ 'ਚ ਵੀ ਅਸੀਂ ਪੰਜ ਸੱਤ ਜਾਨਾਂ ਲੈ ਗਏ, ਅੰਦਾਜ਼ਨ ਅਸੀਂ ਪੰਜ ਸੱਤ ਜਾਨਾਂ ਨੂੰ ਪਹੁੰਚ ਗਏ।
ਹੂੰ। ਜੀ, ਤੇ ਅਜੇ ਵੀ ਟਲੇ ਥੋੜ੍ਹੀ ਲੋਕ।
ਅਜੇ ਵਿਆਹਾਂ ਦਾ ਸੀਜ਼ਨ ਚੱਲਦਾ, ਡੀਜੇ ਤੇ ਪੰਜ ਸੱਤ ਸਾਡੇ ਡੀਜੇ ਤੋਂ ਮਰ ਜਾਣੇ ਆ।
ਹੂੰ।
ਉਹ ਕਹਿੰਦਾ ਫਲਾਣਾ ਲਾ ਦੇ, ਉਹ ਕਹਿੰਦਾ ਫਲਾਣਾ ਗਾਣਾ ਲਾ ਦੇ, ਕਦੇ ਉਹ ਉਹਨੂੰ ਗੋਲੀ ਮਾਰ ਦਿੰਦਾ। ਮਤਲਬ ਕਿ ਕਿਆ ਸਾਡਾ ਯਾਰ।
ਹੂੰ।
ਗੁਜਰਾਤ ਦੇ ਵਿੱਚ ਵੀ ਇਹੋ ਹਾਲ ਆ, ਪਤੰਗਬਾਜ਼ੀ ਗੁਜਰਾਤ 'ਚ ਬਹੁਤ ਹੁੰਦੀ ਆ।
ਜੀ ਜੀ। ਹੂੰ।
ਉੱਥੇ ਵੀ ਪਤਾ ਨਹੀਂ ਕੱਲ੍ਹ ਰਿਪੋਰਟ ਸੀਗੀ ਕਿ ਕਿੰਨੇ ਬੰਦੇ ਮਰੇ ਹੋਏ ਨੇ ਇੱਕੋ ਦਿਨ ਦੇ ਵਿੱਚ।
ਹੂੰ।
ਤੋ ਠੀਕ ਆ, ਇਹ ਪਤੰਗਬਾਜ਼ੀ ਜਿਹੜੀ ਆ ਮਨੋਰੰਜਨ ਵਾਸਤੇ ਸੀ। ਪਾਕਿਸਤਾਨ 'ਚ ਵੀ ਬਹੁਤ ਹੁੰਦੀ ਹੈ ਪਤੰਗਬਾਜ਼ੀ ਆ ਬਸੰਤ ਦੇ ਵਿੱਚ, ਤੇ ਤੁਹਾਨੂੰ ਪਤਾ ਨਾ ਖਾਸ ਤੌਰ ਤੇ ਰੁੱਤ ਹੁੰਦੀ ਆ।
ਜੀ ਜੀ। ਹੂੰ ਹੂੰ।
ਪਰ ਆਹ China dor ਵਾਲਾ ਹੁਣ ਜਿਹੜਾ ਪਾਬੰਦੀਆਂ ਪਾਬੰਦੀਆਂ ਦਾ ਤੁਸੀਂ ਕੀ ਕਰ ਕੀ ਕਰੂਗਾ ਬੰਦਾ? ਕੱਲ੍ਹ ਇੱਕ ਨਾਬਾਲਗ ਤੋਂ ਬੱਤੀ ਗੱਟੂ ਫੜੇ ਗਏ, ਨਾਬਾਲਗ ਬੱਚੇ ਨੂੰ ਇਸਤੇਮਾਲ ਕੀਤਾ ਜਾ ਰਿਹਾ China dor ਨੂੰ ਇੱਧਰ ਉੱਧਰ ਕਰਨ ਵਾਸਤੇ।
ਹੂੰ। ਜੀ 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 ਜੀ। ਬ- ਸੁੱਕੀ ਪਾਬੰਦੀ ਕਿੱਥੇ ਕਿੱਥੇ ਲਾਉਂਗੇ?
ਤੇ ਜਦੋਂ ਲੋਕ ਹੀ ਨਹੀਂ ਹਟਦੇ ਸਰ, ਵੇਚਣ ਵਾਲਾ ਹਟੇਗਾ? ਜਿੰਨੀਆਂ ਮਰਜ਼ੀ ਪਾਬੰਦੀਆਂ ਲਾ ਲਓ, ਜਿਹੜੀ ਚੀਜ਼ ਦੀ ਡਿਮਾਂਡ ਆ ਉਹ ਸਗੋਂ ਮਹਿੰਗੀ ਵਿਕੇਗੀ।
ਹੂੰ। ਮਹਿੰਗੀ ਵਿਕੇਗੀ, ਸਪਲਾਈ ਕਿਵੇਂ ਨਾ ਕਿਵੇਂ ਕਰ ਹੀ ਦੇਣੀ ਉਹਨਾਂ ਨੇ।
ਤੋ China dor ਹੀ ਨਹੀਂ ਬੰਦ ਹੋਣ ਡਈ ਤੇ ਚਿੱਟਾ ਸੁਆਹ ਬੰਦ ਹੋਣਾ, ਮੈਨੂੰ ਦੱਸੋ? ਕੁਛ ਨਹੀਂ ਹੋਣਾ, ਕੱਖ ਨਹੀਂ ਹੋਣਾ।
ਸੱਚਮੁੱਚ ਬੜਾ ਗੰਭੀਰ ਹੈ ਮੁੱਦਾ।
ਲੋਕ ਆਪ ਸਿਆਣੇ ਹੋਣ ਯਾਰ, ਕੱਚੀ ਕੁੱਚੀ ਡੋਰ ਨਾਲ ਚੜਾ ਲਓ ਪਤੰਗ, ਕੀ ਫਰਕ। ਉਹ ਛੋਟੇ, ਮੈਂ ਤਾਂ ਤੁਹਾਨੂੰ ਦੱਸਿਆ ਵੀ ਮੈਨੂੰ ਤਾਂ ਪਤੰਗ ਨਹੀਂ ਚੜਾਉਣਾ ਆਉਂਦਾ, ਤੇ ਉਹ ਚੜਾਉਂਦੇ ਹੁੰਦੇ ਸੀ ਮੇਰੇ ਨਾਲ ਦੇ, ਮੈਂ ਦੇਖਦਾ ਹੁੰਦਾ ਸੀਗਾ, ਤੇ ਉਦੋਂ ਤਾਂ ਰੀਲ ਵਾਲਾ ਧਾਗਾ ਹੀ ਲਾ ਲੈਂਦੇ ਹੁੰਦੇ ਸੀਗੇ ਜੀ।
ਜੀ। ਹੂੰ। ਰੀਲ ਪਾਉਂਦੇ ਆ, ਸਹੀ ਸਹੀ ਗੱਲ ਹੈ ਬਿਲਕੁਲ।
ਆਹ ਨਵਾਂ ਹੀ ਸਿਆਪਾ ਸੁਣਿਆ ਇਹਨੂੰ ਤੇ ਕਹਿੰਦੇ ਕੱਚ ਲੱਗਦਾ, ਖਰੇ ਕੀ ਹੁੰਦਾ ਇਹਨੂੰ, ਇਹ ਤੇ ਗਾਲੀ।
ਹੂੰ। ਜੀ ਜੀ।
ਇੱਕ ਵਾਰੀ ਆ ਮੇਰੇ ਤੁਸੀਂ ਆ ਤੁਸੀਂ ਆ ਜਿਹੜੀ ਹੈਗੀ ਆ ਨਾ ਸੇਖੋਂ ਰੋਡ, ਮੈਂ ਹੌਲੀ ਜਿਹਾ ਆਵਾਂ ਮਨਜੀਤ ਜੀ, ਤੇ ਬਿਲਕੁਲ ਤੁਹਾਨੂੰ ਪਤਾ ਨਾ ਇੱਥੇ ਚੌਂਕ ਬਣਦਾ, ਤੇ ਮੈਂ ਤੇ ਵੈਸੇ ਵੀ ਉਹ ਮੋਟਰਸਾਈਕਲ ਤੇ ਹੁੰਦਾ ਵੀ ਤੇ ਕਾਰ ਤੇ ਹੁੰਦਾ, ਮੈਂ ਬਹੁਤ ਲਿਮਟਿਡ ਸਪੀਡ, ਹਾਂਜੀ ਲਿਮਟਿਡ ਸਪੀਡ ਨਾਲ ਚੱਲਦਾ, ਤੇ ਮੇਰੇ ਪਿੱਛੇ ਵੀ ਮੁੰਡਾ ਬੈਠਾ ਸੀ।
ਹੂੰ। ਜੀ। ਤੁਸੀਂ ਸਲੋ ਚੱਲਦੇ ਹੋ ਬਿਲਕੁਲ। ਹੂੰ।
ਤੇ ਜਦੋਂ ਮੈਂ ਮਤਲਬ ਕਿ ਸੇਖੋਂ ਰੋਡ ਵਾਲਾ ਜਿਹੜਾ ਸਰਵਿਸ ਰੋਡ ਹੈ ਇੱਧਰਲਾ ਸਿੱਧਾ ਆਦਰਸ਼ ਸਿਨੇਮੇ ਵਾਲਾ, ਇਹ ਇੱਧਰਲਾ ਚੌਂਕ ਪਾਰ ਕੀਤਾ ਤੇ ਮੇਰੇ ਗਲ 'ਚ ਪੈ ਗਈ।
ਜੀ ਜੀ। ਹੂੰ। ਓਹੋ।
ਤੇ ਬਿਲਕੁਲ ਮੋਟਰਸਾਈਕਲ ਸਲੋ ਸੀ, ਪੈਂਦਿਆਂ ਸਾਰ ਹੀ ਉਹ ਤੇ ਮੇਰਾ ਜਿਹੜਾ ਕਾਲਰ ਜਿਹਾ ਸੀ ਅੱਗੇ ਆ ਗਿਆ, ਤੇ ਉਹ ਜਿਹੜਾ ਪਿੱਛੇ ਮੁੰਡਾ ਬੈਠਾ ਸੀ ਬੱਚਾ ਸੀ, ਉਹਨੂੰ ਪਤਾ ਸੀ, ਕਹਿੰਦਾ ਵੀਰੇ ਰੋਕ ਰੋਕ, ਡੋਰ ਪੈ ਗਈ।
ਹੂੰ। ਓਹੋ।
ਤੇ ਮੈਂ ਉਹ ਭੱਜ ਕੇ ਸਾਰੇ ਆਏ, ਕਹਿੰਦੇ ਕਹਿੰਦੇ ਇਹ ਤੇ China dor ਸੀ, ਇਹਨੇ ਤੈਨੂੰ ਵੱਢ ਦੇਣਾ ਸੀ ਜੇ ਤੇਜ਼ ਹੁੰਦਾ ਤੇ।
ਹੂੰ। ਸਹੀ ਗੱਲ ਹੈ।
ਮੈਂ ਤਾਂ ਉਦੋਂ ਦੇਖਿਆ, ਮੈਂ ਕਿਹਾ ਯਾਰ
ਉਹ ਇੱਕ ਸੈਕਿੰਡ 'ਚ ਕਈ ਵਾਰੀ ਹੱਥ ਪੈਂਦਾ ਵੀ ਨਹੀਂ, ਇੱਕ ਸੈਕਿੰਡ ਤਾਂ ਲੱਗਦਾ ਜੀ ਵੇਖਿਆ।
ਹਾਂਜੀ, ਮੇਰਾ ਉਹ ਨਾ ਉਲਝ ਗਿਆ ਧਾਗਾ ਜਿਹਾ ਥੱਲੇ ਜਿਹਾ ਆ ਗਿਆ, ਤੇ ਮੈਂ ਤਾਂ ਡਰ ਡਰ ਗਿਆ ਜੀ ਜਦੋਂ ਉਹਨਾਂ ਨੇ ਮੈਨੂੰ ਦੱਸਿਆ।
ਹੂੰ ਹੂੰ। ਪਰ ਇਹ ਰੋਜ਼ ਦੀਆਂ ਘਟਨਾਵਾਂ ਨੇ ਮਿੰਟੂ ਜੀ, ਰੋਜ਼ ਦੀਆਂ ਘਟਨਾਵਾਂ ਨੇ ਹੁਣ।
ਮਤਲਬ ਕਿ ਕਈ ਸਾਲ ਪਹਿਲਾਂ ਦੀ ਗੱਲ ਦੱਸ ਰਿਹਾ ਤੁਹਾਨੂੰ ਮੈਂ।
ਹੂੰ।
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਆਪ ਨੂੰ ਹੀ ਯਾਰ ਠੀਕ ਹੈ ਸ਼ੁਗਲ ਕਰਨਾ, ਕੋਈ ਕੱਚੀ ਰੀਲ ਲਾ ਲਓ, ਕੋਈ ਧਾਗਾ ਕੋਈ ਇਸ ਤਰ੍ਹਾਂ ਦਾ ਬਣਾ ਲਓ।
ਜੀ ਜੀ।
ਤਾਂ ਗੱਲ ਇਹ ਹੈ ਕਿ ਬਈ ਬਹੁਤ ਬਹੁਤ ਬੁਰੀ ਹਾਲਤ ਆ ਇਸ ਮਾਮਲੇ 'ਚ ਸਾਡੀ।
ਹੂੰ। ਜੀ ਜੀ, ਬਿਲਕੁਲ ਬਿਲਕੁਲ। ਅ, ਜਗਤਾਰ ਜੀ ਕਹਿ ਰਹੇ ਨੇ ਕਿ ਡੀਜੇ ਵਾਲੀ ਹਿੰਸਾ ਕਲਾਕਾਰਾਂ ਨੇ ਵਧਾਈ ਹੈ। ਕਲਾਕਾਰਾਂ ਨੇ ਆਪਣੀ ਮਾਨਸਿਕਤਾ ਹੈ ਜਿਹੜੀ ਉਹ ਵੀ ਤਾਂ ਉਹ ਵਰਤਦੀ ਹੈ ਨਾ।
ਅੱਛਾ ਜੀ, ਇੱਕ ਕਹਿ ਰਿਹਾ ਕਿ ਯੂਪੀ 'ਚ ਬਣਦੀ ਵੀਰੇ ਚਾਈਨਾ 'ਚ ਤੋਂ ਇੰਪੋਰਟ ਨਹੀਂ ਹੁੰਦੀ। ਸਰ ਮੈਂ ਤਾਂ ਕਹਿ ਰਿਹਾ ਕਿ ਚਾਈਨਾ 'ਚ ਪਤੰਗ ਪਹਿਲੀ ਵਾਰੀ ਇਤਿਹਾਸ 'ਚ ਦਰਜ ਹੈ, ਪਰ ਇਹ China dor ਪਿੱਛਾ ਨਹੀਂ ਛੱਡਦੀ ਪਈ।
ਜੀ ਜੀ।
ਮੈਂ ਨਹੀਂ ਕਹਿੰਦਾ ਜੀ ਕਿ ਚਾਈਨਾ ਬਈ ਚਾਈਨਾ ਦੀ ਸਾਜ਼ਿਸ਼ ਹੈ ਕੋਈ, ਤਾਂ ਉਹ China dor ਕਹਿ ਦਿੰਦੇ ਆਪਾਂ।
ਹੂੰ। ਜੀ ਜੀ। ਬਿਲਕੁਲ ਬਿਲਕੁਲ। ਲਲਿਤ ਜੀ ਕਹਿ ਰਹੇ ਨੇ ਕਿ ਨਾਭੇ ਦੇ ਵਿੱਚ ਆਮ ਵਿਕ ਰਹੀ ਹੈ China dor, ਸਾਰੇ ਕਿਤੇ ਹੀ ਵਿਕ ਰਹੀ ਹੈ ਜੀ। ਇੱਕ ਮਿੱਤਰ ਮੁਕੱਦਰ ਸਿੰਘ ਜੀ ਕਹਿੰਦੇ ਸੀ ਕਿ ਇਹ ਇਕੱਲੇ ਪਤੰਗਾਂ ਵਾਸਤੇ ਨਹੀਂ, ਪੈਕਿੰਗ ਵਗੈਰਾ ਵਾਸਤੇ ਵੀ ਵਰਤੀ ਜਾਂਦੀ ਹੈ। ਉਹ ਹੋਰ ਕੰਮਾਂ ਵਾਸਤੇ ਹੀ ਵਰਤੀ ਜਾਂਦੀ ਹੋਣੀ ਹੈ, ਪਰ ਸਭ ਤੋਂ ਖਤਰਨਾਕ ਇਹ ਪਤੰਗਬਾਜ਼ੀ ਹੈ, ਕਿਉਂਕਿ ਇਹਦੇ 'ਚ ਪਤਾ ਹੀ ਨਹੀਂ ਲੱਗਦਾ ਵੀ ਇਹ ਕਿੱਧਰੋਂ ਆ ਗਈ ਆ। ਅ, ਬੱਲੀ ਸਾਹਿਬ ਦੱਸ ਰਹੇ ਨੇ ਕਿ ਮੇਰੇ ਮਾਮਾ ਜੀ ਕਹਿੰਦੇ ਦਿੱਲੀ ਤੋਂ ਵੀਡੀਓ ਗੇਮ ਲੈ ਕੇ ਆਏ ਸੀ ਅਠਾਈ ਸਾਲ ਪਹਿਲਾਂ।
ਆਹ ਵੇਖ ਲਓ, ਕਿਆ ਬਾਤ ਹੈ ਜੀ
ਵੇਖੋ ਤੁਸੀਂ, ਅਗਲੇ ਨੇ ਮਾਮਾ ਵੀ ਯਾਦ ਕਰਾਤਾ ਤੇ ਵੀਡੀਓ ਗੇਮ ਵੀ ਯਾਦ ਕਰਾਤੀ।
ਭਾਈ ਜੀ। ਟਾਵੇਂ ਘਰ 'ਚ ਕਿਤੇ ਹੁੰਦੀ ਸੀ ਉਦੋਂ, ਤੇ ਟੈਲੀਵਿਜ਼ਨ ਵੀ ਇੱਕੋ ਹੁੰਦਾ ਸੀ ਘਰ 'ਚ, ਤੇ ਉਹਦੇ ਤੇ ਹਨਾ ਰੰਗ ਰਾਰਾ ਰੀਰੀ ਰਾਰਾ ਚੱਲਦੇ ਹੁੰਦੇ ਸੀਗੇ, ਮਤਲਬ ਕਿ ਉਹ ਨਵੇਂ ਸਾਲ ਦਾ ਪ੍ਰੋਗਰਾਮ।
ਹੂੰ। ਜੀ।
ਤੇ ਮੈਂ ਮੈਨੂੰ ਯਾਦ ਹੈ ਮੇਰਾ ਦੋਸਤ ਲੈ ਕੇ ਬੜੇ ਤਗੜੇ ਘਰੋਂ ਸੀਗਾ ਉਸ ਟਾਈਮ ਉਹ, ਬਹੁਤ ਯਾਰੀ ਨਿਭਾਈ ਹੈ ਬੰਦੇ ਨੇ, ਤੇ ਤਗੜੇ ਘਰ ਸੀ ਤੇ ਸਾਡੇ ਵਰਗੇ ਮਸਤ ਮਲੰਗਾਂ ਨਾਲ ਯਾਰੀ ਸੀ। ਤੇ ਉਹ ਲੈ ਕੇ ਗਿਆ ਨਵੇਂ ਸਾਲ ਦੇ ਮੌਕੇ ਤੇ, ਮੈਂ ਤੇ ਉਹ ਜਿਹੜਾ ਆਉਂਦਾ ਹੁੰਦਾ ਉਦੋਂ ਸੁਖਵਿੰਦਰ ਦਾ ਗਾਣਾ ਸੀਗਾ, ਸੁਖਵਿੰਦਰ ਨੇ ਗਾਉਣਾ ਸੀ ਉਹ ਜਿਹੜਾ ਟਾਈਟਲ Song ਸੀ ਪ੍ਰੋਗਰਾਮ ਦਾ।
ਜੀ। ਜੀ। ਹੂੰ।
ਤੇ ਮੈਂ ਕਿਹਾ ਵੀ ਐਂਡ ਤੇ ਸ਼ਾਇਦ ਆਉਂਦਾ ਹੁੰਦਾ ਸੀ, ਮੈਂ ਕਿਹਾ ਯਾਰ ਮੈਂ ਤਾਂ ਉਹ ਦੇਖ ਕੇ ਸੌਣਾ, ਤੇ ਉਹ ਕੜੈਚ ਕੜੈਚ ਲੱਗਾ ਉਹ ਉਹਦੇ ਨਾਲ। ਮੈਂ ਆਖਿਆ ਬੰਦ ਕਰ ਇਹਨੂੰ, ਅੱਗ ਲਾ, ਮੈਨੂੰ ਉਹ ਗਾਣਾ ਸੁਣਨ ਦੇ। ਸੋ ਇਹ ਕਹਾਣੀਆਂ ਹੁੰਦੀਆਂ ਨੇ ਜੀ ਆਪੋ ਆਪਣੀ।
ਹੂੰ।
ਮੈਨੂੰ ਨਹੀਂ ਆਈ ਉਹ ਗੇਮ। ਮਤਲਬ ਮੈਂ ਦੱਸਿਆ ਕਿ ਮੇਰਾ ਦੋਸਤ ਅੱਜ ਤੋਂ ਲਾ ਲਓ ਕਿ ਸਤਾਈ ਛੱਬੀ ਸਤਾਈ ਸਾਲ ਪਹਿਲਾਂ ਤਾਂ ਮੈਂ ਉਹਦੇ ਘਰ ਦੇਖੀ, ਤਾਂ ਉਸ ਟਾਈਮ ਟੈਲੀਵਿਜ਼ਨ ਵੀ ਘਰ 'ਚ ਮਸੀਂ ਇੱਕ ਹੁੰਦਾ ਸੀਗਾ।
ਹੂੰ। ਚਲੋ ਮਿੰਟੂ ਜੀ, ਇਹ ਕੋਈ ਬੰਦਾ ਕਿੱਧਰ ਪਰਫੈਕਟ ਹੁੰਦਾ, ਕੋਈ ਕਿੱਧਰ ਹੁੰਦਾ।
ਤਾਂ ਬਈ ਇਹ ਯਾਦਾਂ ਨੇ ਜੀ, ਯਾਦਾਂ ਨੇ, ਪਰ ਨਹੀਂ ਕੋਈ ਚੀਜ਼ ਹੁੰਦੀ ਆਪਾਂ ਨੂੰ ਨਹੀਂ ਆਉਂਦੀ।
ਹੂੰ।
ਹੋਰ ਪੁੱਠੇ ਸਿੱਧੇ ਕੰਮ ਬਥੇਰੇ ਸਿੱਖੇ ਜ਼ਿੰਦਗੀ 'ਚ, ਇਹ ਚੀਜ਼ਾਂ ਨਹੀਂ ਆਈਆਂ।
ਜੀ। ਜੀ ਜੀ, ਖੈਰ ਅ, ਮਿੰਟੂ ਜੀ, ਕਈ ਦੋਸਤਾਂ ਦੇ ਕਮੈਂਟ ਨੇ। ਇੱਕ ਤਾਂ ਮਿੱਤਰ ਪੁੱਛ ਰਹੇ ਨੇ ਵਾਰ-ਵਾਰ ਕਿ ਡਿਬਰੂਗੜ੍ਹ ਵਾਲਿਆਂ ਦਾ ਕਹਿੰਦੇ ਅੱਜ ਸੁਣਵਾਈ ਹੈ, ਉਹਨਾਂ ਬਾਰੇ ਦੱਸ ਦਿਓ।
ਨਹੀਂ ਸਰ, ਹਾਲੇ ਕੋਈ ਅਪਡੇਸ਼ਨ ਨਹੀਂ ਹੈ ਉਹਦੇ 'ਚ, ਕੋਈ ਅਪਡੇਟ ਹੋਇਆ ਮਾਮਲਾ ਤੇ ਜ਼ਰੂਰ ਦੱਸਾਂਗੇ।
ਜੀ।
ਇਹ ਜਿਹੜੀਆਂ ਸਰ ਸੁਣਵਾਈਆਂ ਹੁੰਦੀਆਂ ਨਾ ਹਾਈ ਕੋਰਟ 'ਚ, ਇਹ ਮਤਲਬ ਕਿ ਹੁੰਦਾ ਜਿੱਦਾਂ ਲੰਚ ਟਾਈਮ ਤੋਂ ਬਾਅਦ ਇਸ ਤਰ੍ਹਾਂ ਦੀਆਂ ਸੁਣਵਾਈਆਂ ਹੁੰਦੀਆਂ ਨੇ, ਫਿਰ ਉਹ ਬਹਿਸ ਚੱਲਦੀ ਹੈ ਜਾਂ ਕਾਰਵਾਈ ਚੱਲਦੀ ਹੈ, ਤਾਂ ਤਿੰਨ ਚਾਰ ਵਜੇ ਸਮਾਪਤ ਹੁੰਦਾ, ਤਾਂ ਫਿਰ ਉਹਦੀ ਅਪਡੇਸ਼ਨ ਆਉਂਦੀ ਹੈ, ਫਿਰ ਉਹਦਾ ਸ਼ਾਮ ਨੂੰ ਕਹਿ ਲਓ ਕਿ ਵੈਬਸਾਈਟ ਤੇ ਜੋ ਵੀ ਬਿਊਰਾ ਹੁੰਦਾ ਉਹ ਅਪਲੋਡ ਹੁੰਦਾ।
ਹੂੰ ਹੂੰ। ਹੂੰ। ਜੀ ਜੀ।
ਉਸ ਤੋਂ ਬਾਅਦ ਹੀ ਸਥਿਤੀ ਹੁੰਦੀ ਹੈ ਕਿ ਤੁਸੀਂ ਕੋਰਟ ਦੇ ਮਾਮਲੇ 'ਚ ਤੁੱਕਾ ਨਹੀਂ ਲਾ ਸਕਦੇ ਸਭ।
ਹੂੰ। ਹੂੰ ਹੂੰ।
ਤੁਸੀਂ ਤੇ ਕਮੈਂਟ ਕਰਕੇ ਪੁੱਛ ਲਿਆ, ਅਸੀਂ ਕੁਝ ਐਸਾ ਵੈਸਾ ਕਮੈਂਟ ਕਰ ਦਿੱਤਾ, ਕੱਲ੍ਹ ਨੂੰ ਕੋਈ ਮਾਮਲਾ ਉਲਟ ਨਿਕਲ ਆਇਆ ਨਾ, ਤਾਂ ਤੁਹਾਨੂੰ ਪਤਾ ਨਾ ਅਗਲਿਆਂ ਨੇ ਪ੍ਰਸ਼ਾਂਤ ਭੂਸ਼ਣ ਤੋਂ ਵੀ ਰੁਪਈਆ ਰਖਾ ਲਿਆ ਸੀ ਜੁਰਮਾਨੇ ਦਾ।
ਬਿਲਕੁਲ ਬਿਲਕੁਲ। ਹੂੰ ਹੂੰ।
ਤੇ ਸੇਖੋਂ ਸਾਹਿਬ ਨੂੰ ਉਹਨਾਂ ਨੇ ਦਾਲ ਪਿਆਤੀ ਸੀਗੀ, ਯਾਦ ਹੈ ਨਾ ਤੁਹਾਨੂੰ?
ਬਿਲਕੁਲ ਬਿਲਕੁਲ। ਹੂੰ।
ਆ ਜਿਹੜੇ ਮੇਰੇ ਗੁਆਂਢੀ ਨੇ ਸਾਬਕਾ ਡੀਐਸਪੀ, ਤਾਂ ਦੇਖ ਲਓ ਉਹਨਾਂ ਨੂੰ ਕੈਦ ਕੱਟਣੀ ਪਈ ਸੀਗੀ ਤੇ ਮੁੜ ਕੇ ਲੋਕ ਭੁੱਲ ਵੀ ਗਏ ਸਨ ਕਿ ਸੇਖੋਂ ਕੌਣ ਆ।
ਜੀ ਜੀ। ਹੂੰ, ਬਿਲਕੁਲ ਸੋਚ ਸਮਝ ਕੇ ਵੱਢ। ਹੂੰ।
ਠੀਕ ਹੈ ਨਾ ਜੀ?
ਲੋਕੀ ਅਕਸਰ ਭੁੱਲ ਜਾਂਦੇ ਹੈ। ਖੈਰ।
ਹਾਂ ਜੀ, ਹਾਂ ਜੀ, ਅਕਸਰ ਭੁੱਲ ਜਾਂਦੇ। ਅਰੇ ਸਰ, ਦੁਨੀਆ ਹੈ ਯਾਰ। ਅੱਜ ਕੱਲ੍ਹ ਇੱਥੇ ਦੇਖੋ, ਜਦੋਂ ਐ ਤੁਸੀਂ ਬਾਲਦੇ ਹੋ ਮਾਚਸ ਦੀ ਤੀਲੀ, ਮੋਮਬੱਤੀ ਜਦੋਂ ਜਗ ਪਵੇ, ਉਹ ਜਿਹਦੇ ਨਾਲ ਜਗਾਈ ਹੁੰਦੀ ਉਹਨੂੰ ਸੁੱਟ ਦਿੰਦੇ ਹੋ ਤੁਸੀਂ।
ਹੂੰ। ਸਿੱਟ ਦਿੰਦੇ ਆ ਸੱਚਮੁੱਚ।
ਇਹ ਕਹਾਣੀ ਹੈ।
ਉਹ ਇੱਕ ਬੜੀ ਸੋਹਣਾ ਕੋਟ ਹੈ, ਉਹ ਕਹਿੰਦੇ ਆ ਨਾ ਕਿ ਜਦੋਂ ਕਹਿੰਦੇ ਲੰਗੜਾ ਬੰਦਾ ਜਦੋਂ ਚੱਲਣਾ ਸਿੱਖਦਾ ਜਾਂ ਚੱਲਣ ਚੱਲਣ ਲੱਗਦਾ ਤੇ ਸਭ ਤੋਂ ਪਹਿਲਾਂ ਉਹ ਆਪਦੀ ਜਿਹੜੀ ਡੰਗੋਰੀ ਹੈ ਜਾਂ ਹੱਥ ਵਾਲੀ ਡਾਂਗ ਹੁੰਦੀ ਉਸੇ ਨੂੰ ਸੁੱਟਦਾ।
ਰਾਈਟ, ਸਹੀ ਹੈ ਜੀ, ਸਹੀ ਹੈ। ਇਹੀ ਹੈ ਕਿ ਜਦੋਂ ਮੋਮਬੱਤੀ ਜਗ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਬੰਦਾ ਉਸ ਮਾਚਸ ਦੀ ਤੀਲੀ ਨੂੰ ਸੁੱਟਦਾ ਜਿਹਦੇ ਨਾਲ ਉਹਨੇ ਜਗਾਈ ਹੁੰਦੀ ਹੈ ਜੀ।
ਜੀ। ਜੀ, ਸਹੀ ਗੱਲ ਹੈ। ਜੀ।